ਤੇ California ਦੇ ਵਿੱਚ ਜਿਹੜੀਆਂ ਅੱਗਾਂ ਆ, ਉਹਨਾਂ ਨੇ ਤਬਾਹੀ ਮਚਾਈ ਹੋਈ ਹੈਗੀ ਆ। ਸਦਰਨ California ਦੇ ਵਿੱਚ ਜਿਹੜੀਆਂ ਅੱਗਾਂ ਲੱਗੀਆਂ ਹੋਈਆਂ ਆ, ਕਹਿੰਦੇ ਪਈ ਇਹ ਈਵਨ ਸਪੇਸ ਦੇ ਉੱਤੋਂ ਵੀ ਸੈਟੇਲਾਈਟ ਦੇ ਰਾਹੀਂ ਈਜ਼ੀਲੀ ਦੇਖੀਆਂ ਜਾ ਸਕਦੀਆਂ ਹੈਗੀਆਂ। N O A A's GOES West satellite ਜਿਹੜਾ ਆ, ਉਸ ਨੇ ਇਹ ਸਾਰੇ ਅੱਗਾਂ ਲੱਗੀਆਂ ਦੇ ਇਮੇਜਸ ਫੜੇ ਹੈਗੇ ਆ ਤੇ ਉਹ ਜਿਹੜੇ ਆ ਤੁਸੀਂ ਈਜ਼ੀਲੀ ਦੇਖ ਸਕਦੇ ਹੋ। ਅੱਜ ਕੱਲ੍ਹ ਗੂਗਲ ਦੇ ਉੱਤੇ ਵੀ ਹੋਰ ਬਹੁਤ ਜਗ੍ਹਾ ਉਹ ਘੁੰਮ ਰਹੇ ਹੈਗੇ ਆ। ਇਹਦੇ ਵਿੱਚ ਕਹਿੰਦੇ ਵੀ ਬ੍ਰਿਜ ਫਾਇਰ ਤੇ ਜੋ San Gabriel Mountains of Los Angeles ਦੇ ਵਿੱਚ ਸੀ, ਸੈਨ ਬਰਨਡੀਨੋ ਕਾਉਂਟੀਜ਼ ਦੇ ਵਿੱਚ ਲਾਈਨ ਫਾਇਰ ਸੈਨ ਬਰਨਡੀਨੋ ਮਾਊਂਟੇਨਸ ਦੇ ਵਿੱਚ, ਤੇ south further south airport fire Orange ਤੇ ਰਿਵਰ ਸਾਈਡ ਕਾਉਂਟੀ 'ਚ। ਇਹ ਸਾਰਾ ਕੁਝ ਦੇਖਿਆ ਜਾ ਸਕਦਾ ਹੈਗਾ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਘਰ ਤੇ ਬਿਲਡਿੰਗਸ ਖਤਰੇ ਦੀ ਘੰਟੀ ਦੇ ਉੱਤੇ ਹੈਗੀਆਂ, ਕਿਸੇ ਟਾਈਮ ਵੀ ਉਹਨਾਂ ਨੂੰ ਅੱਗ ਲੱਗ ਸਕਦੀ ਹੈਗੀ ਆ।
ਜੀ
ਜਿਹੜਾ ਟੈਂਪਰੇਚਰ ਆ, ਉਹ ਟ੍ਰਿਪਲ ਡਿਜਿਟ ਹੋਇਆ ਪਿਆ ਆ, ਸੌ ਤੋਂ ਉੱਤੇ ਹੈਗਾ। ਇਵੈਕੂਏਸ਼ਨ ਆਰਡਰਸ ਆਲਰੇਡੀ ਜਾਰੀ ਕੀਤੇ ਗਏ ਹੈਗੇ ਆ। ਏਅਰਪੋਰਟ ਫਾਇਰ ਜਿਹੜੀ ਆ, ਉਹ ਤੇ ਦੇਖੀ ਜਾ ਸਕਦਾ ਵੀ ਪਿੱਛੇ ਕਿੱਦਾਂ ਲੋਕਾਂ ਦੀਆਂ ਕਾਰਾਂ ਸੜ ਗਈਆਂ, ਪੂਰਾ ਜਿਹੜਾ ਉੱਥੇ ਰੂਬਲ ਬਣਿਆ ਹੋਇਆ ਆ, ਐਸ਼ ਹੈਗੀ ਆ ਔਰੇਂਜ ਕਾਉਂਟੀ ਦੇ ਵਿੱਚ। ਵਾਈਟ ਹਾਊਸ ਨੇ ਕਿਹਾ ਵੀ ਪ੍ਰੈਜ਼ੀਡੈਂਟ ਜੋ ਬਾਈਡਨ ਹੁਣੀ ਬੜੀ ਕਲੋਜ਼ਲੀ ਇਸ ਸਿਚੁਏਸ਼ਨ ਨੂੰ ਮੋਨੀਟਰ ਕਰ ਰਹੇ ਆ ਤੇ ਨਾਲ ਦੀ ਨਾਲ ਰੈਜ਼ੀਡੈਂਟਸ ਨੂੰ ਵੀ ਇਹ ਕਹਿ ਰਹੇ ਆ ਵੀ ਜੋ California ਦੀਆਂ ਅਥਾਰਟੀਜ਼ ਕਹਿ ਰਹੀਆਂ ਹੈਗੀਆਂ, ਲੋਕਲ ਤੇ ਸਟੇਟ, ਉਹਨਾਂ ਨੂੰ ਫੋਲੋ ਕਰੋ।
ਜੀ
ਜੇ ਤੁਹਾਨੂੰ ਇਵੈਕੂਏਟ ਕਰਨਾ ਪੈਣਾ ਆ ਤੇ ਇਵੈਕੂਏਟ ਕਰਨਾ ਚਾਹੀਦਾ ਹੈਗਾ ਆ। ਸੋ ਵਾਈਲਡ ਫਾਇਰ ਦੇ ਨਾਲ ਦਰਜਨਾਂ ਦੇ ਕਰੀਬ ਘਰ ਆਲਰੇਡੀ ਸੜ ਕੇ ਸੁਆਹ ਹੋ ਚੁੱਕੇ ਆ। ਹਜ਼ਾਰਾਂ ਦੀ ਗਿਣਤੀ 'ਚ ਲੋਕ ਭੱਜ ਚੁੱਕੇ ਹੈਗੇ ਆ ਸਦਰਨ California ਦੀਆਂ ਜਿਹੜੀਆਂ ਪਹਾੜੀਆਂ ਆ, ਈਸਟ ਆਫ ਲਾਸ ਐਂਜਲਸ ਦੇ ਵਿੱਚ। ਦਰਜਨ ਦੇ ਕਰੀਬ ਜਿਹੜੇ ਲੋਕ ਆ, ਕਹਿੰਦੇ ਪਈ ਉਹਨਾਂ 'ਚ ਫਾਇਰ ਫਾਈਟਰਸ ਆ, ਉਹਨਾਂ ਦੇ ਸੱਟਾਂ ਵੀ ਲੱਗੀਆਂ ਹੈਗੀਆਂ।
ਜੀ।
ਸੋ ਫਾਇਰ ਫਾਈਟਰਸ ਦੇ ਸੱਟਾਂ ਲੱਗੀਆਂ। ਇੱਕ ਬੰਦਾ ਜਿਹੜਾ ਆ ਔਰੇਂਜ ਕਾਉਂਟੀ ਦੇ ਵਿੱਚ, ਉਸ ਨੂੰ ਅੱਗ ਲੱਗ ਗਈ, ਲੱਕਲੀ ਉਹ ਸਰਵਾਈਵ ਕਰ ਗਿਆ, ਕਿਸੇ ਤਰ੍ਹਾਂ ਦੀ ਡੈਥ ਜਿਹੜੀ ਆ ਉਹ ਰਿਪੋਰਟ ਨਹੀਂ ਕੀਤੀ ਗਈ ਹੈਗੀ। ਵਾਈਲਡ ਫਾਇਰ ਦੇ ਨਾਲ tens of thousands of home, ਕਹਿੰਦੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਘਰ ਤੇ ਹੋਰ ਸਟਰਕਚਰਸ, ਜਿੱਦਾਂ ਸ਼ਾਪਿੰਗ ਸੈਂਟਰ, ਕੋਈ ਹੋਰ ਜਿਹੜੀਆਂ ਬਿਲਡਿੰਗਸ ਆ, ਉਹ ਅੱਗ ਦੀ ਭੇਂਟ ਚੜ੍ਹ ਸਕਦੀਆਂ ਹੈਗੀਆਂ। ਇਸ ਤੋਂ ਬਿਨਾਂ ਜਿਹੜੀਆਂ ਵੱਡੀਆਂ ਅੱਗਾਂ ਹੋਰ ਲੱਗੀਆਂ ਹੋਈਆਂ ਆ, ਉਹ ਆਈਡਾਹੋ ਚ, ਔਰੇਗਨ, ਨਵਾਡਾ ਦੇ ਵਿੱਚ। ਨਵਾਡਾ ਦੇ ਵਿੱਚ ਰੀਨੋ ਤੋਂ ਬਾਹਰ ਵੀਹ ਹਜ਼ਾਰ ਲੋਕ ਜਿਹੜੇ ਆ ਉਹ ਆਪਣੇ ਘਰਾਂ ਨੂੰ ਛੱਡ ਕੇ ਭੱਜ ਗਏ ਆ ਉੱਥੋਂ। ਉੱਥੇ ਵੀ ਜਿਹੜੀ ਸਿਚੁਏਸ਼ਨ ਆ ਬਹੁਤ ਜਿਹੜੀ ਆ ਟੈਂਸ ਇਸ ਟਾਈਮ ਦੇ ਉੱਤੇ ਬਣੀ ਹੋਈ ਹੈਗੀ ਆ।
ਰਿਟਵੁੱਡ ਕਮਿਊਨਿਟੀ ਆ ਇੱਕ ਬੜੀ ਕਹਿੰਦੇ ਟਾਈਟ ਨਿਟ ਕਮਿਊਨਿਟੀ ਹੈਗੀ ਆ ਪੈਸੀਫਿਕ ਕ੍ਰੈਸਟ ਟ੍ਰੇਲ ਦੇ ਉੱਤੇ, ਤੇ ਉਹਨਾਂ ਨੂੰ ਬ੍ਰਿਜ ਫਾਇਰ ਤੋਂ ਬਾਅਦ ਇਵੈਕੂਏਟ ਕੀਤਾ ਗਿਆ ਹੈਗਾ। ਅਹ ਕਹਿੰਦੇ ਭਈ ਅਹ ਸਾਡੇ ਕੋਲ ਉੱਥੋਂ ਭੱਜਣ ਲਈ ਕੋਈ ਵੀ ਜਿਹੜੀ ਚੀਜ਼ ਅਸੀਂ ਨਹੀਂ ਲਿਜਾ ਸਕੇ, ਟਾਈਮ ਬੜਾ ਘੱਟ ਸੀ। ਸੋ ਪਹਾੜੀਆਂ ਦੇ ਵਿੱਚ ਲੋਕ ਰਹਿੰਦੇ ਤਾਂ ਬਹੁਤ ਆ, ਪਰ ਜਦੋਂ ਫਿਰ ਇਦਾਂ ਦੀ ਸਿਚੁਏਸ਼ਨ ਆਉਂਦੀ ਆ, ਉੱਥੋਂ ਭੱਜਣਾ ਬੜਾ ਔਖਾ ਹੁੰਦਾ ਆ। U C L A ਦੇ ਕਲਾਈਮੇਟ ਸਾਇੰਟਿਸਟ ਡੈਨੀਅਲ ਸਵੇਨ, ਉਹਨਾਂ ਨੇ ਕਿਹਾ ਵੀ ਜਿਹੜੀ ਅੱਗ ਆ ਉਹ ਟ੍ਰੇਨਸ ਦੇ ਲੱਗ ਟੈਰਨ ਜਿਹੜੀਆਂ ਟ੍ਰੇਨਸ ਹੈਗੀਆਂ ਆ, ਟ੍ਰੈਂਚਸ ਆ, ਉਹਨਾਂ ਦੇ ਲਾਗੇ ਬਹੁਤ ਤੇਜ਼ੀ ਦੇ ਨਾਲ ਫੈਲ ਰਹੀ ਆ। ਰਾਈਟਵੁੱਡ ਦੇ ਜਿਹੜੇ ਰੈਜ਼ੀਡੈਂਟਸ ਆ, ਉਹਨਾਂ ਦੇ ਕੋਲ ਬਹੁਤ ਘੱਟ ਸਮਾਂ ਹੈਗਾ ਉੱਥੋਂ ਭੱਜਣ ਦਾ, ਤੇ ਸਲੋਪ ਦੇ ਉੱਪਰ ਦੀ ਜਿਹੜੀ ਅੱਗ ਆ ਉਹ ਜਾ ਰਹੀ ਹੈਗੀ ਆ। ਅ, ਜੇ ਦੇਖਿਆ ਜਾਵੇ ਪਿਛਲੇ ਸਾਲ ਦੋ ਹਜ਼ਾਰ ਤੇਈ ਨਾਲੋਂ ਤਿੰਨ ਟਾਈਮ ਜ਼ਿਆਦਾ ਆਲਰੇਡੀ ਏਕੜ ਸੜ ਕੇ ਸੁਆਹ ਹੋ ਚੁੱਕੇ ਆ।
ਜੀ
ਵਾਈਟ ਹਾਊਸ ਨੇ ਇਹ ਕਿਹਾ ਵੀ ਪ੍ਰੈਜ਼ੀਡੈਂਟ ਜੋ ਬਾਈਡਨ ਉਹ ਬਿਲਕੁਲ ਇਸ ਸਿਚੁਏਸ਼ਨ ਨੂੰ ਦੇਖ ਰਹੇ ਆ। ਅਹ ਕਹਿੰਦੇ ਵੀ ਆਸ ਆ ਵੀ ਇਸ ਵੀਕ ਦੇ ਐਂਡ ਤੱਕ ਜਿਹੜਾ ਟੈਂਪਰੇਚਰ ਆ ਉਹ ਥੋੜਾ ਡਾਊਨ ਚੱਲ ਜਾਊਗਾ ਤੇ ਫੇਰ ਜਿਹੜੀ ਆ ਅੱਗ ਬੁਝਾਉਣ ਦੇ ਵਿੱਚ ਕੰਮ ਕਾਮਯਾਬ ਹੋ ਜਾਣਗੇ ਜੋ ਫਾਇਰ ਫਾਈਟਰ ਲੱਗੇ ਹੋਏ ਹੈਗੇ ਆ। ਏਅਰਪੋਰਟ ਫਾਇਰ ਜੋ ਔਰੇਂਜ ਕਾਉਂਟੀ ਚ ਆ, ਉਸ ਨੇ ਪੈਂਤੀ ਸਕੁਅਰ ਮਾਈਲ ਜਿਹੜਾ ਆ ਸੜ ਕੇ ਸੁਆਹ ਕਰ ਦਿੱਤਾ ਆ। ਉਹਦੇ ਵਿੱਚ ਕਾਰਾਂ, ਘਰ, ਅਹ ਬਹੁਤ ਹੋਰ ਚੀਜ਼ਾਂ ਜਿਹੜੀਆਂ ਸੜ ਗਈਆਂ ਹੈਗੀਆਂ ਤੇ ਜ਼ੀਰੋ ਪਰਸੈਂਟ ਕੰਟੇਨਡ ਆ। ਤੁਸੀਂ ਹੁਣ ਹਿਸਾਬ ਲਾ ਲਓ ਵੀ ਚਾਰਾਂ ਪਾਸਿਆਂ ਨੂੰ ਪੈਂਤੀ ਮੀਲ ਹੋਵੇ ਅਹ ਤੇ ਕਿੰਨਾ ਵੱਡਾ ਜਿਹੜਾ ਏਰੀਆ ਇਹ ਬਣਦਾ ਹੈਗਾ ਆ।
ਬਣ ਜਾਂਦਾ। ਜੀ।
ਤੇ ਜਿਹੜੀ ਬ੍ਰਿਜ ਫਾਇਰ ਆ ਈਸਟ ਆਫ ਲਾਸ ਐਂਜਲਸ, ਉਹ ਪਚੱਤਰ ਸਕੁਅਰ ਮਾਈਲ ਆ, ਅਹ ਉਹ ਵੀ ਬਹੁਤ ਵੱਡਾ ਏਰੀਆ ਆ ਤੇ ਉਹਦੇ ਚ ਤੇਤੀ ਘਰ ਸੜ ਗਏ, ਛੇ ਕੈਬਨ ਸੜ ਗਏ ਸੜ ਗਏ ਹੈਗੇ ਆ, ਦਸ ਹਜ਼ਾਰ ਲੋਕਾਂ ਨੂੰ ਇਵੈਕੂਏਟ ਕੀਤਾ ਗਿਆ ਆ। ਲਾਈਨ ਫਾਇਰ ਜਿਹੜੀ ਸੈਨ ਬਰਨਾਰਡੀਨੋ ਨੈਸ਼ਨਲ ਫੋਰੈਸਟ ਦੇ ਵਿੱਚ ਆ, ਉਹ ਚੁਰੰਜਾ ਸਕੁਅਰ ਮਾਈਲ ਉਹ ਉਸਨੇ ਆਪਣਾ ਏਰੀਆ ਜਿਹੜਾ ਸੜ ਕੇ ਸੁਆਹ ਹੋ ਗਿਆ ਹੈਗਾ, ਜਿੱਥੇ ਤਿੰਨ ਫਾਇਰ ਫਾਈਟਰਸ ਨੂੰ ਅਹ ਸੱਟਾਂ ਵੀ ਜਿਹੜੀਆਂ ਲੱਗੀਆਂ ਹੈਗੀਆਂ। California ਦੇ ਗਵਰਨਰ ਗੈਵਿਨ ਨਿਊਸਮ ਨੇ ਆਲਰੇਡੀ ਨੈਸ਼ਨਲ ਗਾਰਡਸ ਜਿਹੜੇ ਭੇਜ ਦਿੱਤੇ ਆ ਲੋਕਾਂ ਨੂੰ ਇਵੈਕੂਏਟ ਕਰਨ ਦੇ ਲਈ। ਸੈਨ ਬਰਨਾਰਡੀਨੋ ਕਾਉਂਟੀ ਦੇ ਵਿੱਚ ਪੈਂਹਠ ਹਜ਼ਾਰ ਛੇ ਸੌ ਘਰ ਤੇ ਬਿਲਡਿੰਗਸ ਜਿਹੜੀ ਲਾਈਨ ਫਾਇਰ ਆ ਅਹ ਉਹਦੀ ਥ੍ਰੈਟ ਦੇ ਅੰਡਰ ਹੈਗੇ ਆ।